ਮਿਲੂਗਾ ਵੀ ਕੋਈ ਸਾਨੂੰ ਪੁਆਇੰਟਾਂ ਦਾ?
ਭਾਜੀ, ਤੁਹਾਡਾ ਤੇ 5100 ਵੀ ਸ਼ੁਰੂ ਹੁੰਦਾ ਹੈ ਹੀ 5100।
ਆਹ ਉੱਥੇ ਫੋਟੋ ਬਹੁਤ ਵੱਡੀ ਲੱਗੀ ਜਿਹੜੇ ਪੰਪ ਵਾਲੇ ਲਾਇਆ। ਹੁਸ਼ਿਆਰਪੁਰ ਨਵਾਂ ਖੁੱਲਿਆ ਪੰਪ ਉੱਥੇ।
ਉਹ ਸਾਹਮਣੇ।
ਕਹਿੰਦਾ 5100 ਪੁਆਇੰਟ ਮਿਲਣਾ। 10 ਮਿੰਟ ਲਾ ਕੇ ਕੁੜੀ ਨੇ ਬਣਾਤਾ। ਮੈਂ ਕਿਹਾ ਚੱਲ ਕੁਛ ਤਾਂ ਮਿਲੂਗਾ ਹੀ। ਮੌਸਮ ਤੇ ਵਿਊ ਕਿੰਨਾ ਵਧੀਆ। ਇੱਥੇ ਵੀ ਨਿਸ਼ਾਨ ਸਾਹਿਬ ਦਾ ਕਲਰ ਬਦਲਦਾ।
ਸਾਧੂ ਹੋਵੇ ਸੋ ਭਗਤ ਪਛਾਨੈ, ਹਰ ਲਏ ਖਜ਼ਾਨੇ ਪਾਈ, ਹਰ ਲਏ ਖਜ਼ਾਨੇ ਪਾਈ।
ਵਾਹਿਗੁਰੂ। ਇਸ਼ਨਾਨ ਕਰਕੇ ਉਹ ਵਿੱਚ ਰੱਖ ਦੇਣਾ ਗੁਟਕਾ ਸਾਹਿਬ, ਫੇਰ ਇਸ਼ਨਾਨ ਕਰਕੇ ਆਉਣਾ। 84 ਪੌੜੀਆਂ, 84 ਲੱਖ ਜੂਨਾਂ ਕੱਟੀਆਂ। ਆ ਹੁਣ ਲਾਇਆ ਹੋਇਆ ਨਹੀਂ ਰੱਖਣ ਨੂੰ। ਹੁਣ ਤਾਂ ਉੱਦਾਂ ਪੇਜ ਪ੍ਰਿੰਟਡ ਕਰਤੇ, ਉਹ ਲੈਮੀਨੇਟ ਕੀਤੇ, ਗਿੱਲੇ ਨਹੀਂ ਹੁੰਦੇ। ਪਹਿਲਾਂ ਕੰਡੀਸ਼ਨ ਵੱਧ ਸੀ। ਬੁੜੀਆਂ ਵਾਲਾ ਪਾਸਾ ਸੀਲ ਕਰਤਾ। ਅੱਗੇ ਥੱਲੇ ਸੀ ਬਸ, ਥੱਲੇ ਜਾ ਕੇ ਬੁੜੀਆਂ ਵੱਖਰੀਆਂ ਨਹਾ ਲੈਂਦੀਆਂ ਸੀ, ਪੌੜੀਆਂ ਸਾਂਝੀਆਂ ਸੀ ਤੇ ਬੁੜੀਆਂ ਕੱਪੜਿਆਂ ਸਣੇ ਬਹਿ ਜਾਂਦੀਆਂ ਸੀ। ਹੁਣ ਉਹਨਾਂ ਨੇ ਟੋਟਲੀ ਸੀਲ ਕਰਤਾ, ਪ੍ਰਾਈਵੇਸੀ, ਫੁੱਲ ਪ੍ਰਾਈਵੇਸੀ। ਤੇ ਆਹ ਜੈਂਟਸ ਏਰੀਆ।